ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab Diary। 12ਵੀਂ ਸਦੀ ਦੇ ਪ੍ਰਮੁੱਖ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦੀ ਯਾਦ ਦੇ ਵਿੱਚ ਮੇਲਾ ਵੀਰਵਾਰ ਸਵੇਰ ਤੋਂ ਲੱਗਣਾ ਤੇ ਇਸ ਵੇਲੇ ਝੂਲੇ ਵਗੈਰਾ ਲੱਗ ਰਹੇ ਆ, ਪਰ ਲੱਗਦਾ ਨਹੀਂ ਕੱਲ ਤੱਕ ਇਹ ਤਿਆਰੀ ਹੋ ਜਾਊਗੀ। ਜਿੰਨੇ ਕੁ ਪ੍ਰੋਗਰਾਮ ਦੀ ਤਿਆਰੀ ਹੋਈ ਸੀ ਉਸ ਤੇ ਪਾਣੀ ਫੇਰ ਦਿੱਤਾ ਏ ਮੀਂਹ ਨੇ। ਹੁਣੇ ਹੁਣੇ ਜਿਹੜਾ ਮੀਂਹ ਪਿਆ ਏ, ਲਗਭਗ ਅੱਧੇ ਘੰਟੇ ਦੇ ਕਰੀਬ ਬਾਰਿਸ਼ ਹੋਈ ਹੈ, ਤਕੜੀ ਬਾਰਿਸ਼ ਹੋਈ ਹੈ। ਉਹਨੇ ਤੁਸੀਂ ਦੇਖ ਸਕਦੇ ਹੋ ਕਿ ਖਿਲਾਰ ਦਿੱਤਾ ਪੂਰਾ। ਜਿਹੜੀ ਐਂਟਰੀ ਸੀਗੀ, ਇਹ ਸਾਰੇ ਬਹੁਤ ਸਾਰੀਆਂ ਚੁੰਨੀਆਂ ਵਗੈਰਾ ਜਿਹੜੀਆਂ ਲਾਈਆਂ ਸੀਗੀਆਂ ਸਵਾਗਤ ਦੇ ਲਈ, ਜਿਹੜੀ ਐਂਟਰੀ ਸੀ, ਇਹ ਇੱਥੋਂ ਐਂਟਰੀ ਸੀਗੀ, ਇਹ ਸਾਰੀ ਲਗਭਗ ਖਿਲਾਰਤੀ ਗਈ। ਇਸ ਤੋਂ ਬਾਅਦ ਆਦਮੀ ਨੇ ਇੱਥੇ ਐਂਟਰ ਕਰਨਾ ਜਿੱਥੇ ਮੇਲੇ ਦਾ ਮੁੱਖ ਆਕਰਸ਼ਣ ਆ। ਅੰਦਰ ਸਾਰੇ ਮੇਲੇ ਆ, ਖਾਣ ਪੀਣ ਦੀਆਂ ਚੀਜ਼ਾਂ, ਝੂਲੇ ਆ ਔਰ ਜਿਹੜਾ ਅੰਡਰ ਵਾਟਰ ਆਇਆ ਵਿਆ ਤੇ ਬਾਕੀ ਜਿਹੜੇ ਪ੍ਰੋਗਰਾਮ ਹੋਣੇ ਆ ਉਹ ਵੀ ਅੰਦਰ ਟੈਂਟ ਲੱਗਾ ਵਿਆ। ਇੱਥੋਂ ਸਾਰੀ ਮੇਨ ਐਂਟਰੀ ਹੋਣੀ ਆ ਤੇ ਇਹ ਐਂਟਰੀ ਵੀ ਆ ਜਿਹੜੀ ਇਹ ਪੇਡ ਕੀਤੀ ਹੋਈ ਆ ਪ੍ਰਸ਼ਾਸਨ ਨੇ। ਕੋਈ ਵੀ ਪ੍ਰੋਗਰਾਮ ਆ, ਜਿੰਨੇ ਵੀ ਪ੍ਰੋਗਰਾਮ ਮੇਲੇ ਦੇ ਹੋਣੇ ਆ, ਪ੍ਰਕਾਸ਼ਿਤ ਹੋਏ ਆ, ਉਹਨਾਂ ਸਾਰਿਆਂ ਪ੍ਰੋਗਰਾਮਾਂ ਵਿੱਚ ਕੋਈ ਵੀ ਅਜਿਹਾ ਪ੍ਰੋਗਰਾਮ ਨਹੀਂ ਜਿਹੜਾ ਤੁਸੀਂ ਮੁਫਤ ਦੇਖ ਸਕੋ। ਹਰ ਇੱਕ ਪ੍ਰੋਗਰਾਮ ਆ, ਇੱਥੇ ਐਂਟਰੀ ਹੋਣੀ ਆ, ਐਂਟਰੀ ਤੋਂ ਬਾਅਦ ਹੀ ਦੇਖਿਆ ਜਾਣਾ, ਚਾਹੇ ਉਹ ਕੰਵਰ ਗਰੇਵਾਲ ਦਾ ਪ੍ਰੋਗਰਾਮ ਹੋਵੇ, ਚਾਹੇ ਮੇਲੇ ਨਾਲ ਸੰਬੰਧਿਤ ਜਿੰਨੇ ਵੀ ਹੋਰ ਪ੍ਰੋਗਰਾਮ, ਦੂਸਰੇ ਰਾਜਾਂ ਤੋਂ ਨਾਟ ਮੰਡਲੀਆਂ ਆਉਣੀਆਂ, ਹੋਰ ਕਲਾਕਾਰ ਲੱਗਣੇ ਆ, ਰਾਣੀ ਰਣਦੀਪ ਆ, ਹੋਰ ਜਿੰਨੇ ਵੀ ਕਲਾਕਾਰ ਹੋਣੇ ਆ, ਜਿੰਨੇ ਵੀ ਪ੍ਰੋਗਰਾਮ ਹੋਣੇ ਆ, ਸਾਰੇ ਇੱਥੋਂ ਐਂਟਰੀ ਹੋਣੀ ਆ, ਉਸ ਤੋਂ ਬਾਅਦ ਹੋਣੇ ਆ। ਬਹੁਤ ਸਾਰੇ ਲੋਕ ਆ ਵੀਡੀਓ ਪਾ ਰਹੇ ਆ, ਲੋਕਾਂ ਨੂੰ ਕਹਿ ਰਹੇ ਆ ਆਓ ਮੇਲਾ ਵੇਖੋ, ਪਰ ਤੁਹਾਨੂੰ ਸਪਸ਼ਟ ਕਰ ਦਈਏ ਕੋਈ ਵੀ ਮੇਲਾ ਫ੍ਰੀ ਨਹੀਂ ਆ। ਹਰ ਮੇਲੇ ਤੇ ਐਂਟਰੀ ਹੈ ਜਿਹੜੀ 10 ਰੁਪਏ ਪ੍ਰਤੀ ਵਿਅਕਤੀ। ਜੇ ਤੁਸੀਂ ਜਿੰਨੇ ਜੀ ਜਾ ਰਹੇ ਹੋ ਮੇਲਾ ਵੇਖਣ, ਉਹਨੂੰ 10 ਨਾਲ ਗੁਣਾ ਕਰਕੇ ਆਇਓ, ਜੇਬ ਚੋਂ ਓਨੇ ਪੈਸੇ ਘੱਟੋ ਘੱਟ ਐਂਟਰੀ ਦੇ ਪਾ ਕੇ ਆਇਓ। ਅੰਦਰ ਕੀ ਖਾਣਾ ਪੀਣਾ, ਕੀ ਹੂਟੇ ਲੈਣੇ ਆ, ਕੀ ਝੂਲਾ ਲੈਣਾ, ਉਹਦੇ ਪੈਸੇ ਤੁਹਾਡੇ ਵੱਖਰੇ ਲੱਗਣੇ ਆ। ਪਰ ਇਸ ਵੇਲੇ ਹਾਲਾਤ ਇਹ ਆ ਕਿ ਕੱਲ ਤੱਕ ਇਹ ਲੱਗਦਾ ਨਹੀਂ ਕਿ ਮੇਲਾ ਤਿਆਰ ਹੋ ਜਾਵੇਗਾ। 19 ਤਰੀਕ ਤੋਂ ਸ਼ੁਰੂ ਹੋਣ ਲੱਗਾ ਮੇਲਾ, ਇਹ 23 ਤਰੀਕ ਤੱਕ ਬਾਬਾ ਫਰੀਦ ਜੀ ਦਾ ਮੇਲਾ ਚੱਲਣਾ ਤੇ ਮੌਸਮ ਦੇ ਮਿਜਾਜ ਨੇ, ਹਰ ਵਾਰ ਮੌਸਮ ਦਾ ਮਿਜਾਜ ਆ ਜਿਹੜਾ ਉਹ ਬਦਲ ਦਿੰਦਾ ਮੇਲੇ ਦਾ ਰੁੱਖ ਆ ਜਿਹੜਾ, ਤੇ ਅੱਜ ਐਤਕੀ ਵੀ ਮੇਲਾ ਕਾਫੀ ਖਿਲਾਰ ਦਿੱਤਾ ਹੈ ਇਸ ਮੌਸਮ ਨੇ, ਇਸ ਬਰਸਾਤ ਨੇ। ਤੇ ਦੇਖਦੇ ਹਾਂ ਕੱਲ ਸਵੇਰ ਤੱਕ, ਵੀਰਵਾਰ ਸਵੇਰ ਤੱਕ ਇਹ ਮੇਲਾ ਕਿੰਨਾ ਕੁ ਚਮਕਦਾ ਹੈ, ਕਿੰਨਾ ਕੁ ਰੰਗ ਦਿਖਾਉਂਦਾ ਹੈ, ਕਿੰਨਾ ਕੁ ਤਿਆਰ ਹੁੰਦਾ ਹੈ। ਫਿਲਹਾਲ ਤੁਸੀਂ ਦੇਖ ਸਕਦੇ ਹੋ ਇੰਨੀ ਕੁ ਤਿਆਰੀ ਹੋਈ ਹੈ, ਝੂਲੇ ਹਲੇ ਤਿਆਰ ਨਹੀਂ ਹੋਏ। ਝੂਲਿਆਂ ਤੇ ਹਲੇ ਉਹਨਾਂ ਨੇ ਜਿਹੜੀਆਂ ਬੈਠਣ ਲਈ ਲਗਾਏ ਗਏ ਆ, ਪੰਘੂੜੇ ਨਹੀਂ ਲਗਾਏ ਗਏ, ਵੱਡੇ ਚੱਕਰ ਵਗੈਰਾ ਹੀ ਲਾਏ ਗਏ ਆ। ਤੇ ਇਹ ਐਂਟਰੀਆਂ, ਇਸ ਤੋਂ ਅੱਗੇ ਜੋ ਕੁਝ ਵੀ ਹੈਗਾ ਉਹ ਸਾਰਾ ਤੁਹਾਨੂੰ ਨਾਲ ਦੀ ਨਾਲ ਅਸੀਂ ਦਿਖਾਉਂਦੇ ਰਵਾਂਗੇ। ਅੱਜ ਦਾ ਜਿਹੜਾ ਸੀ ਸਾਡਾ ਪ੍ਰੋਗਰਾਮ, ਇਹ ਇੱਥੋਂ ਐਂਟਰੀ ਦਾ ਪ੍ਰੋਗਰਾਮ ਤੁਹਾਨੂੰ ਦੱਸਣਾ ਕਿਸ ਤਰ੍ਹਾਂ ਦਾ ਤੇ ਮੇਲੇ ਨੂੰ ਮੀਂਹ ਨੇ ਜਿਹੜਾ ਕਿਸ ਤਰ੍ਹਾਂ ਖਿਲਾਰ ਦਿੱਤਾ ਹੈ, ਉਹ ਸਾਡਾ ਪ੍ਰੋਗਰਾਮ ਤੁਹਾਨੂੰ ਦੱਸਣਾ ਸੀ। ਜੇਸੀਬੀ ਤੇ ਜਿਹੜੀ ਪੋਕਲੈਨ ਵਗੈਰਾ ਉਹ ਲੱਗੀ ਹੋਈ ਆ, ਚੱਕ ਚੱਕ ਕੇ ਜਿਹੜੇ ਝੂਲੇ ਲੱਗਣੇ ਆ, ਵੱਡੇ ਆ ਝੂਲੇ ਉਹ ਲੱਗਣੇ ਆ, ਉਹ ਸਾਰੇ ਲਗਾ ਰਹੇ ਨੇ। ਇਸ ਤੋਂ ਇਲਾਵਾ ਜਿਹੜੀਆਂ ਖਾਣ ਪੀਣ ਦੀਆਂ ਸਟਾਲਾਂ, ਰਾਜਸਥਾਨ, ਹਰਿਆਣਾ, ਹਿਮਾਚਲ, ਇਹ ਸਾਰੀਆਂ ਖਾਣੀਆਂ ਸਟਾਲਾਂ ਜਿਹੜੀਆਂ ਇਹ ਲੱਗੀਆਂ ਹੋਈਆਂ, ਕੁਲਫੀ, ਫਲੂਦਾ, ਹੋਰ ਜਿੰਨੇ ਵੀ ਖਾਣ ਪੀਣ ਦੇ ਜਿਹੜੇ ਸਟਾਲ ਆ ਉਹ ਲੱਗ ਚੁੱਕੇ ਆ। ਕੱਲ ਤੱਕ ਇਹ ਤਿਆਰ ਹੋ ਜਾਣਗੇ ਲੱਗਦਾ, ਤੇ ਜੇ ਮੌਸਮ ਦੀ ਮਾਰ ਨਾ ਪਈ ਤੇ ਮੌਸਮ ਖਰਾਬ ਹੋਰ ਜ਼ਿਆਦਾ ਨਾ ਹੋਇਆ ਤਾਂ ਉਹ ਲੱਗ ਜਾਣਗੇ। ਪਰ ਝੂਲਿਆਂ ਦਾ ਹਜੇ ਲੇਟ ਹੁੰਦਾ ਦਿਖਾਈ ਦੇ ਰਿਹਾ ਹੈ, ਝੂਲੇ ਹਲੇ ਲੱਗ ਰਹੇ ਆ। ਮੌਸਮ ਨੇ ਥੋੜਾ ਕੰਮ ਰੋਕਿਆ ਹੋਇਆ ਹੈ ਬਾਬਾ ਫਰੀਦ ਮੇਲੇ ਦਾ। ਤੇ ਕੱਲ ਤੱਕ ਕਿੰਨਾ ਕੁ ਇਹ ਮੇਲਾ ਜਿਹੜਾ ਉਹ ਰੰਗ ਦਿਖਾਉਂਦਾ, ਉਹ ਤੁਹਾਨੂੰ ਆਉਂਦੇ ਦਿਨਾਂ ਦੇ ਵਿੱਚ, ਅਗਲੇ ਕੁਝ ਘੰਟਿਆਂ ਦੇ ਵਿੱਚ ਫਿਰ ਇੱਥੇ ਆ ਕੇ ਦਿਖਾਵਾਂਗੇ।